jathedarkuldeepsinghgargaj ਦੇ ਨਾਲ ਸੰਬੰਧਿਤ ਵੱਡੀ ਖਬਰ ਹੈ। ਅੱਜ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਜੋ ਕਿ ਵਿਸ਼ੇਸ਼ ਸਨਮਾਨ ਕੀਤਾ ਜਾਵੇਗਾ। ਤਾਂ ਉੱਥੇ ਪੰਥਕ ਰਵਾਇਤਾਂ ਮੁਤਾਬਕ ਸਿੰਘ ਸਾਹਿਬ ਦੀ ਅੱਜ ਜੋ ਦਸਤਾਰਬੰਦੀ ਹੋਣ ਜਾ ਰਹੀ ਹੈ। ਤਾਂ jathedarkuldeepsinghgargaj ਜਿਨ੍ਹਾਂ ਦੇ ਨਾਲ ਸੰਬੰਧਿਤ ਇਹ ਵੱਡੀ ਖਬਰ ਹੈ, ਅੱਜ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਵਿਸ਼ੇਸ਼ ਸਨਮਾਨ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਜੋ ਪੰਥਕ ਰਵਾਇਤਾਂ ਦੇ ਅਨੁਸਾਰ ਸਿੰਘ ਸਾਹਿਬ ਦੀ ਅੱਜ ਦਸਤਾਰਬੰਦੀ ਹੋਣ ਜਾ ਰਹੀ ਹੈ। ਤਾਂ jathedarkuldeepsinghgargaj ਜਿਨ੍ਹਾਂ ਦੀ ਅੱਜ ਦਸਤਾਰਬੰਦੀ ਹੋਵੇਗੀ, ਤਖਤ ਸ੍ਰੀ KeshgarhSahib ਵਿਖੇ ਜੋ ਵੱਡਾ ਸਮਾਗਮ ਰੱਖਿਆ ਗਿਆ ਹੈ। ਤਾਂ ਤਖਤ ਸ੍ਰੀ KeshgarhSahib ਵਿਖੇ ਵੱਡਾ ਸਮਾਗਮ ਰੱਖਿਆ ਗਿਆ। ਸਮੂਹ ਨਿਹੰਗ ਸਿੰਘ ਜਥੇਬੰਦੀਆਂ ਤੇ ਸੰਪਰਦਾਵਾਂ ਸ਼ਿਰਕਤ ਕਰਨਗੀਆਂ। ਤਾਂ ਇੱਕ ਖਾਸ ਸਮਾਗਮ ਦਾ ਆਯੋਜਨ ਜੋ ਕਿ ਅੱਜ ਕੀਤਾ ਗਿਆ, sgpc ਦੇ ਵੱਲੋਂ ਸਮੂਹ ਜਥੇਬੰਦੀਆਂ ਨੂੰ ਜੋ ਸੱਦਾ ਪੱਤਰ ਭੇਜੇ ਗਏ ਨੇ। ਤਾਂ ਵੱਖੋ ਵੱਖਰੀਆਂ ਸਿੱਖ ਜਥੇਬੰਦੀਆਂ ਨੂੰ ਸੱਦੇ ਪੱਤਰ ਗਏ ਨੇ। ਦਮਦਮੀ ਟਕਸਾਲ ਦੇ ਵੱਲੋਂ ਵੀ ਸ਼ਮੂਲੀਅਤ ਕਰਨ ਦੀ ਹਾਲਾਂਕਿ ਸੰਭਾਵਨਾ ਲਗਾਈ ਜਾ ਰਹੀ ਹੈ। ਜਥੇਦਾਰ ਗੜਗੱਜ ਦੀ ਨਿਯੁਕਤੀ ਦੇ ਢੰਗ ਦਾ ਬਹੁਤ ਜ਼ੋਰਦਾਰ ਵਿਰੋਧ ਹੋਇਆ ਸੀ। ਤਾਂ ਅੱਜ ਜੋ ਕਿ ਪੰਥਕ ਰਵਾਇਤਾਂ ਅਨੁਸਾਰ ਮੁੜ ਤੋਂ ਦਸਤਾਰਬੰਦੀ ਹੋਵੇਗੀ। ਦੱਸਦੇ ਕਿ ਇੱਕ ਵਿਸ਼ੇਸ਼ ਸਮਾਗਮ ਜੋ ਕਿ ਉਲੀਕਿਆ ਗਿਆ ਤਖਤ ਸ੍ਰੀ KeshgarhSahib ਦੇ ਜਥੇਦਾਰ ਹਨ ਗਿਆਨੀ ਕੁਲਦੀਪ ਸਿੰਘ ਗੜਗੱਜ, ਜਿਨ੍ਹਾਂ ਦੀ ਅੱਜ ਜੋ ਦਸਤਾਰਬੰਦੀ ਹੋਵੇਗੀ। ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਵੀ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ। ਇੱਕ ਖਾਸ ਸਮਾਗਮ ਜੋ ਕਿ ਰੱਖਿਆ ਗਿਆ। ਤੁਹਾਨੂੰ ਦੱਸਦੇ ਕਿ jathedarkuldeepsinghgargaj ਦੇ ਨਾਲ ਸੰਬੰਧਿਤ ਇਹ ਸਭ ਤੋਂ ਵੱਡੀ ਤੇ ਅਹਿਮ ਖਬਰ ਹੈ। ਅੱਜ ਮੁੜ ਤੋਂ ਦਸਤਾਰਬੰਦੀ ਹੋਵੇਗੀ। ਅੱਜ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਜੋ ਵਿਸ਼ੇਸ਼ ਸਨਮਾਨ ਕੀਤਾ ਜਾਵੇਗਾ। ਤਾਂ ਸਹਿਯੋਗੀ ਬਲਜੀਤ ਸਿੰਘ ਚਾਨਾ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ, ਖਬਰ ਤੇ ਵਧੇਰੇ ਜਾਣਕਾਰੀ ਦੀ ਸਾਂਝ ਉਹਨਾਂ ਦੇ ਵੱਲੋਂ ਪਾਈ ਜਾਵੇਗੀ। ਤਾਂ ਬਲਜੀਤ, ਕੀ ਕੁਝ ਅਹਿਮ ਅਪਡੇਟ ਆ ਰਿਹਾ? ਹਾਲਾਂਕਿ ਜ਼ੋਰਦਾਰ ਵਿਰੋਧ ਪਹਿਲਾਂ ਹੋਇਆ ਸੀ ਜਦੋਂ ਪਹਿਲਾਂ ਦਸਤਾਰਬੰਦੀ ਹੋਈ ਸੀ, ਤਾਂ ਅੱਜ ਇੱਕ ਖਾਸ ਸਮਾਗਮ ਜੋ ਉਲੀਕਿਆ ਗਿਆ, ਕੀ ਕੁਝ ਅਹਿਮ ਅਪਡੇਟ ਹੈ? ਕਿੰਨੇ ਵਜੇ ਜੋ ਇੱਥੇ ਸਿੱਖ ਜਥੇਬੰਦੀਆਂ ਪਹੁੰਚਣੀਆਂ ਸ਼ੁਰੂ ਹੋ ਜਾਣਗੀਆਂ?
ਬਿਲਕੁਲ ਕੁਲਵਿੰਦਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜਦੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਤੌਰ ਕਾਰਜਕਾਰੀ ਜਥੇਦਾਰ ਜਿਹੜਾ ਉਹ ਸੇਵਾ ਦਿੱਤੀ ਗਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਤੇ ਤਖਤ ਸ਼੍ਰੀ KeshgarhSahib ਦੇ ਜਥੇਦਾਰ ਥਾਪਿਆ ਗਿਆ ਸੀ, ਉਸ ਸਮੇਂ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਜਿਹੜਾ ਵਿਰੋਧ ਦੇ ਤੌਰ ਤੇ ਜਿਹੜਾ ਦਸਤਾਰਾਂ ਜਿਹੜੀਆਂ ਭੇਂਟ ਨਹੀਂ ਕੀਤੀਆਂ ਗਈਆਂ ਸਨ। ਪਰੰਤੂ ਕਿਉਂਕਿ 350 ਸਾਲਾ ਸ਼ਹੀਦੀ ਸਮਾਗਮ ਜਿਹੜੇ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਅਨੰਦਪੁਰ ਸਾਹਿਬ ਵਿਖੇ ਮਨਾਏ ਜਾਣੇ ਆ, ਉਸ ਤੋਂ ਪਹਿਲਾਂ ਇੱਕ ਵੱਡੀ ਜਿਹੜੀ ਪੰਥਕ ਏਕਤਾ ਦੇ ਵਜੋਂ ਇਸ ਪੂਰੇ ਸਟੈਪ ਨੂੰ ਦੇਖਿਆ ਜਾ ਸਕਦਾ ਹੈ, ਕਿਉਂਕਿ ਜੇਕਰ ਨਿਹੰਗ ਮੁਖੀ ਬਾਬਾ ਬਲਬੀਰ ਸਿੰਘ 96 ਕਰੋੜੀ ਦੀ ਗੱਲ ਕੀਤੀ ਜਾਵੇ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਸਮੂਹ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਉਹਨਾਂ ਵੱਲੋਂ ਅੱਜ ਦਸਤਾਰਾਂ ਜਿਹੜੀਆਂ ਭੇਂਟ ਕੀਤੀਆਂ ਜਾਣੀਆਂ ਨੇ। ਤੇ ਇਸ ਦੇ ਨਾਲ ਹੀ ਸੰਤਾਂ ਮਹਾਂਪੁਰਸ਼ਾਂ ਦੀ ਜੇਕਰ ਗੱਲ ਕੀਤੀ ਜਾਵੇ, ਮਿਸ਼ਨਰੀ ਜਿਹੜੇ ਕਾਲਜ ਨੇ ਉਹਨਾਂ ਦੇ ਜਿਹੜੇ ਮੁਖੀ ਆ ਉਹਨਾਂ ਦੀ ਗੱਲ ਕੀਤੀ ਜਾਵੇ, ਸਮੂਹ ਜਿਹੜੀਆਂ ਸਭਾ ਸੁਸਾਇਟੀਆਂ ਨੇ ਉਹਨਾਂ ਦੀ ਗੱਲ ਕੀਤੀ ਜਾਵੇ, ਤਮਾਮ ਜਿਹੜੇ ਲੋਕ ਨੇ ਵੱਖ-ਵੱਖ ਦਲ ਪੰਥਾਂ ਦੇ ਨਾਲ ਜੁੜੇ ਹੋਏ, ਉਹਨਾਂ ਦੇ ਵੱਲੋਂ ਅੱਜ ਇੱਥੇ ਤਖਤ ਸ਼੍ਰੀ KeshgarhSahib ਵਿਖੇ ਪੁੱਜ ਕੇ ਗਿਆਨੀ ਕੁਲਦੀਪ ਸਿੰਘ ਗੜਗੱਜ ਜੋ ਜਥੇਦਾਰ ਨੇ ਤਖਤ ਸ਼੍ਰੀ KeshgarhSahib ਦੇ, ਜਿੱਥੇ ਇਸ ਸਮੇਂ ਅਸੀਂ ਮੌਜੂਦ ਹਾਂ, ਤੇ ਕਾਰਜਕਾਰੀ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਨੂੰ ਜਿਹੜੀਆਂ ਦਸਤਾਰਾਂ ਭੇਂਟ ਕਰਕੇ ਉਹਨਾਂ ਦਾ ਜਿਹੜਾ ਸਨਮਾਨ ਕੀਤਾ ਜਾਏਗਾ ਤੇ ਕਿਤੇ ਨਾ ਕਿਤੇ ਪੱਕੀ ਮੋਹਰ ਜਿਹੜੀ ਜਥੇਦਾਰੀ ਦੇ ਉੱਪਰ ਲਗਾਈ ਜਾਏਗੀ, ਉਹਨਾਂ ਨੂੰ ਮਾਨਤਾ ਜਿਹੜੀ ਜਥੇਦਾਰ ਦੇ ਤੌਰ ਤੇ ਦਿੱਤੀ ਜਾਏਗੀ। ਸਮਾਗਮਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਤਸਵੀਰ ਦਿਖਾਉਂਦੇ ਹਾਂ।
ਤਖਤ ਸ੍ਰੀ KeshgarhSahib ਦੀ ਇਹ ਤਸਵੀਰ ਹੈ, ਜਿੱਥੇ ਤਿਆਰੀਆਂ ਲਗਾਤਾਰ ਜਿਹੜੀਆਂ ਚੱਲ ਰਹੀਆਂ ਨੇ ਤੇ ਤਕਰੀਬਨ 10, 10:30 ਵਜੇ ਜਿਹੜਾ ਇਹ ਪ੍ਰੋਗਰਾਮ ਸ਼ੁਰੂ ਹੋਏਗਾ। ਸਭ ਤੋਂ ਪਹਿਲਾਂ ਕੀਰਤਨ ਜਿਹੜੇ ਆ ਉਹ ਹੋਣਗੇ ਤੇ ਕੀਰਤਨ ਤੋਂ ਉਪਰੰਤ ਜਿਹੜੇ ਸੰਤ ਮਹਾਂਪੁਰਸ਼ ਨੇ, ਵੱਖ-ਵੱਖ ਸੰਪਰਦਾਵਾਂ ਦੇ ਨਾਲ ਜੁੜੇ ਹੋਏ ਨਿਹੰਗ ਮੁਖੀ ਜਿਹੜੇ ਵੱਖ-ਵੱਖ ਸੰਪਰਦਾਵਾਂ ਦੇ ਨੇ, ਦਲ ਪੰਥਾਂ ਦੇ ਨੇ, ਉਹਨਾਂ ਦੇ ਵੱਲੋਂ ਸੰਗਤਾਂ ਨੂੰ ਜਿਹੜਾ ਸੰਬੋਧਨ ਕੀਤਾ ਜਾਏਗਾ। ਉਸ ਉਪਰੰਤ ਜਿਹੜਾ ਦਸਤਾਰਾਂ ਦੇਣ ਦਾ ਤੇ ਸਨਮਾਨ ਕਰਨ ਦਾ ਜਿਹੜਾ ਕੁਲਦੀਪ ਸਿੰਘ ਗੜਗੱਜ ਹੋਰਾਂ ਦਾ ਉਹ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਹੈ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਖਾਸ ਤੌਰ ਤੇ ਤੁਹਾਨੂੰ ਦੱਸ ਦਈਏ ਦਲ ਪੰਥਾਂ ਦੇ ਨਾਲ ਜੁੜੇ ਹੋਏ, ਵੱਖ-ਵੱਖ ਸੰਪਰਦਾਵਾਂ ਦੇ ਨਾਲ ਜੁੜੇ ਹੋਏ ਜਿਹੜੇ ਲੋਕ ਨੇ, ਸੰਤ ਮਹਾਂਪੁਰਸ਼ ਨੇ, ਉਹ ਅਨੰਦਪੁਰ ਸਾਹਿਬ ਵਿਖੇ ਬੀਤੀ ਰਾਤ ਜਿਹੜੇ ਪਹੁੰਚ ਚੁੱਕੇ। ਉਸ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹ ਉਚੇਚੇ ਤੌਰ ਤੇ ਪੁੱਜ ਰਹੇ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਮੁੱਚਾ ਜਿਹੜਾ ਅਮਲਾ ਫੈਲਾ ਹੈ ਉਹ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਮੌਜੂਦ ਹੋਏਗਾ। ਸੋ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਜੋ 350 ਸਾਲਾ ਸ਼ਹੀਦੀ ਸਮਾਗਮ ਨੇ, ਉਸ ਤੋਂ ਪਹਿਲਾਂ ਇੱਕ ਪੰਥਕ ਏਕਤਾ ਦੇ ਤੌਰ ਤੇ ਇਸ ਸਮਾਗਮ ਨੂੰ ਜਿਹੜਾ ਦੇਖਿਆ ਜਾ ਸਕਦਾ ਹੈ, ਕਿਉਂਕਿ ਕਲੀਅਰ ਮੈਸੇਜ ਜਿਹੜਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਹੁਤ ਸਾਰੇ ਸਵਾਲ ਪਹਿਲਾਂ ਜਿਹੜੇ ਖੜੇ ਕੀਤੇ ਗਏ ਸੀ ਕਿ ਸ਼ਾਇਦ ਜਿਹੜੀ ਮਾਨਤਾ ਹੈ ਬਤੌਰ ਜਥੇਦਾਰ ਨਹੀਂ ਦਿੱਤੀ ਗਈ, ਪਰੰਤੂ ਜਦੋਂ ਹੁਣ ਅੱਜ ਦਾ ਇਹ ਸਮਾਗਮ ਉਲੀਕਿਆ ਗਿਆ, ਜਿਸ ਦੀ ਪਹਿਲਾਂ ਹੀ ਰੂਪਰੇਖਾ ਤਿਆਰ ਹੋ ਚੁੱਕੀ ਸੀ, ਬੀਤੇ ਕਈ ਦਿਨਾਂ ਤੋਂ ਲਗਾਤਾਰ ਅਖਬਾਰਾਂ ਦੇ ਵਿੱਚ ਖਬਰਾਂ ਵੀ ਆ ਰਹੀਆਂ ਸੀ ਕਿ ਅਨੰਦਪੁਰ ਸਾਹਿਬ ਦੇ ਵਿੱਚ ਸਮਾਗਮ ਕੀਤਾ ਜਾਣਾ ਹੈ। ਸੋ ਅੱਜ ਜਿਹੜਾ ਉਹ ਸਮਾਗਮ ਆ ਚੁੱਕਿਆ ਤੇ ਅੱਜ ਬਤੌਰ ਜਥੇਦਾਰ ਜਿਹੜਾ ਉਹ ਜਿੱਥੇ ਦਲ ਪੰਥਾਂ ਦੇ ਵੱਲੋਂ, ਸਮੂਹ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਮਾਨਤਾ ਦਿੱਤੀ ਜਾਏਗੀ, ਉੱਥੇ ਦਸਤਾਰਾਂ ਜਿਹੜੀਆਂ ਉਹ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਦੇ ਕੇ ਜਿਹੜਾ ਉਹ ਸਨਮਾਨਿਤ ਕੀਤਾ ਜਾਵੇਗਾ। ਜੀ ਕੁਲਵਿੰਦਰ।
ਤੇ ਬਿਲਕੁਲ ਬਲਜੀਤ, ਖਾਸ ਤੌਰ ਤੇ ਜ਼ਿਕਰ ਕਰੀਏ ਕਿ ਜਦੋਂ ਪਹਿਲਾਂ ਦਸਤਾਰਬੰਦੀ ਹੋਈ ਸੀ, ਕਾਫੀ ਇਲਜ਼ਾਮ ਵੀ ਲੱਗੇ, ਬਹੁਤ ਸਾਰੀ ਜਥੇਬੰਦੀਆਂ ਅਜਿਹੀਆਂ ਵੀ ਸੀ ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਸੀ ਕਿ ਅਸੀਂ ਇਹਨਾਂ ਨੂੰ ਜਥੇਦਾਰ ਮੰਨਦੇ ਹੀ ਨਹੀਂ ਹਾਂ। ਹਾਲਾਂਕਿ ਅੱਜ ਇੱਕ ਖਾਸ ਪ੍ਰੋਗਰਾਮ ਇੱਥੇ ਉਲੀਕਿਆ ਗਿਆ, ਕੋਈ ਖਾਸ ਸੁਰੱਖਿਆ ਦੇ ਪ੍ਰਬੰਧ ਇੱਥੇ ਕੀਤੇ ਗਏ ਹੋਣ ਤਾਂ ਜੋ ਕੁਝ ਅਜਿਹਾ ਵਿਰੋਧ ਦੁਬਾਰਾ ਤੋਂ ਨਾ ਹੋ ਜਾਵੇ।
ਦੇਖੋ ਕੁਲਵਿੰਦਰ, ਵਿਰੋਧ ਦੀ ਕੋਈ ਗੱਲ ਨਹੀਂ ਹੈ, ਕਿਉਂਕਿ ਜਿਹਨਾਂ ਜਥੇਬੰਦੀਆਂ ਦੇ ਵੱਲੋਂ ਉਸ ਸਮੇਂ ਕੁਝ ਰਿਜ਼ੈਂਟਮੈਂਟ ਜਿਹੜੀ ਦਿਖਾਈ ਗਈ ਸੀ, ਉਹਨਾਂ ਹੀ ਜਥੇਬੰਦੀਆਂ ਦੇ ਮੁਖੀਆਂ ਦੇ ਵੱਲੋਂ ਹੁਣ ਪਹਿਲ ਕਦਮੀ ਕਰਦੇ ਹੋਏ ਅੱਜ ਦੇ ਇਸ ਸਮਾਗਮ ਦੇ ਵਿੱਚ ਜਿਹੜੀ ਸ਼ਿਰਕਤ ਕੀਤੀ ਜਾ ਰਹੀ ਹੈ। ਹਾਲਾਂਕਿ ਕਿਉਂਕਿ ਦਲ ਪੰਥਾਂ ਦੇ ਜਿਹੜੇ ਮੁਖੀ ਸਾਹਿਬਾਨ ਆ ਰਹੇ, ਉਹਨਾਂ ਦੀ ਆਪਣੀ ਸਿਕਿਉਰਿਟੀ ਹੁੰਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਤਮਾਮ ਵੱਡੇ ਲੋਕ ਜਿਹੜੇ VVIP ਲੋਕ ਆ ਰਹੇ ਨੇ, ਐਸੇ ਦੇ ਵਿੱਚ ਲੈ ਕੇ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਇੰਤਜ਼ਾਮ ਤਾਂ ਕੀਤੇ ਜਾਂਦੇ ਨੇ, ਪਰੰਤੂ ਵਿਰੋਧ ਵਾਲੀ ਕੋਈ ਗੱਲ ਨਹੀਂ, ਕਿਉਂਕਿ ਇਹ ਸਰਬਸੰਮਤੀ ਦੇ ਨਾਲ ਜਿਹੜਾ ਇਹ ਫੈਸਲਾ ਜਿਹੜਾ ਲਿਆ ਗਿਆ ਹੈ ਤੇ ਅੱਜ ਜਿਹੜਾ ਇਸੇ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਹ ਸਮਾਗਮ ਜਿਹੜੇ ਉਲੀਕੇ ਗਏ ਨੇ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇਹਨਾਂ ਸਮਾਗਮਾਂ ਦੇ ਵਿੱਚ ਸਮੂਹ ਦਲ ਪੰਥ ਜਿਹੜੇ ਨੇ, ਚਾਹੇ ਉਹ ਨਿਹੰਗ ਸਿੰਘ ਜਥੇਬੰਦੀਆਂ ਦੀ ਗੱਲ ਕੀਤੀ ਜਾਵੇ, ਸੰਤ ਸਮਾਜ ਦੀ ਗੱਲ ਕੀਤੀ ਜਾਵੇ ਜਾਂ ਹੋਰ ਜਿਹੜੇ ਸਭਾ ਸੁਸਾਇਟੀਆਂ ਨੇ, ਉਹਨਾਂ ਦੇ ਜਿਹੜੇ ਨੁਮਾਇੰਦੇ ਨੇ ਉਹ ਵੱਡੀ ਗਿਣਤੀ ਦੇ ਵਿੱਚ ਪੁੱਜ ਰਹੇ ਨੇ। ਇਸ ਦਾ ਮਤਲਬ ਸਿੱਧੇ ਤੌਰ ਤੇ ਇਹੀ ਹੈ ਕਿ jathedarkuldeepsinghgargaj ਦੀ ਬਤੌਰ ਜਥੇਦਾਰ ਨਿਯੁਕਤੀ ਜਿਹੜੀ ਹੈ ਉਸ ਨੂੰ ਮਾਨਤਾ ਜਿਹੜੀ ਦਿੱਤੀ ਗਈ ਹੈ। ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਦੇ ਵਜੋਂ ਜਾਣੀ ਜਾਂਦੀ ਹੈ, ਨੁਮਾਇੰਦਾ ਜਥੇਬੰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ।
ਜੀ
ਐਸੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਹੀ ਫੈਸਲਾ ਲੈ ਕੇ jathedarkuldeepsinghgargaj ਨੂੰ ਜਿਹੜੀ ਇਹ ਜ਼ਿੰਮੇਵਾਰੀ ਵੱਡੀ ਸੌਂਪੀ ਗਈ ਸੀ ਤੇ ਬਖੂਬੀ ਜਿਹੜੀ ਉਹਨਾਂ ਦੇ ਵੱਲੋਂ ਜ਼ਿੰਮੇਵਾਰੀ ਜਿਹੜੀ ਹੁਣ ਨਿਭਾਈ ਜਾ ਰਹੀ ਹੈ। ਤੇ ਅੱਜ ਦਾ ਸਮਾਗਮ ਜਿਹੜਾ ਹੈ ਕਿਤੇ ਨਾ ਕਿਤੇ ਜਿਹੜੀ ਮੋਹਰ ਜਿਹੜੀ ਆ ਉਹ ਜਿਹੜੇ ਦਲ ਪੰਥਾਂ ਦੇ ਵੱਲੋਂ ਵੀ ਲਗਾਈ ਜਾਏਗੀ ਤੇ ਮਾਨਤਾ ਜਿਹੜੀ ਆ ਉਹ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਜਿਹੜੀ ਦਿੱਤੀ ਜਾ ਰਹੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਬਲਜੀਤ, ਬਹੁਤ ਬਹੁਤ ਸ਼ੁਕਰੀਆ, ਅਹਿਮ ਜਾਣਕਾਰੀ ਦਰਸ਼ਕਾਂ ਤੱਕ ਪਹੁੰਚਾਈ ਹੈ।
ਜੀ।
ਅਪਡੇਟ ਤੁਹਾਡੇ ਤੋਂ ਲੈਂਦੇ ਰਹਾਂਗੇ। ਫਿਲਹਾਲ ਦੇ ਲਈ ਬਹੁਤ ਬਹੁਤ ਧੰਨਵਾਦ।